NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਕਿ ਜਦੋਂ ਤੁਹਾਡੀ ਪੰਜ ਸਾਲ ਸਰਕਾਰ ਰਹੀ ਆ, ਤੁਸੀਂ ਤਾਂ ਸਾਡੇ ਧਾਰਮਿਕ ਗ੍ਰੰਥ ਗੁਰੂ ਗ੍ਰੰਥ ਸਾਹਿਬ ਨੂੰ ਵੀ ਮੱਥੇ ਨਾਲ ਲਾ ਕੇ ਲੋਕਾਂ ਦਾ ਵਿਸ਼ਵਾਸ ਜਿੱਤਿਆ ਸੀ, ਅਸੀਂ ਚਾਰ ਹਫ਼ਤੇ 'ਚ ਖਤਮ ਕਰਾਂਗੇ। ਅਸੀਂ ਤਿੰਨ ਹ- ਤਿੰਨ ਸਾਲਾਂ ਦੇ ਅੰਦਰ ਪੰਜਾਬ 'ਚ ਵੱਡੇ ਵੱਡੇ ਨਸ਼ਾ ਤਸਕਰ ਫੜ ਕੇ ਜੇਲ੍ਹਾਂ 'ਚ ਬੰਦ ਕੀਤੇ ਨੇਗੇ। ਤਿੰਨਾਂ ਸਾਲਾਂ ਦੇ ਦੌਰਾਨ ਸਾਡਾ ਰਿਕਵਰੀ ਰੇਟ, ਸਾਡਾ ਕਨਵਿਕਸ਼ਨ ਰੇਟ ਉਹਨਾਂ ਦੀ ਸਰਕਾਰ ਨਾਲੋਂ ਕਿਤੇ ਵੱਧ ਆ। ਜਦੋਂ ਕਾਂਗਰਸ ਪਾਰਟੀ ਦਾ ਰਾਜ ਸੀ ਪੰਜਾਬ ਦੇ ਅੰਦਰ ਸਤਾਰਾਂ ਤੋਂ ਲੈ ਕੇ ਬਾਈ ਸਾਲ ਅ, ਦੋ ਹਜ਼ਾਰ ਬਾਈ ਤੱਕ, ਉਸ ਸਮੇਂ ਸਿਰਫ ਤੇ ਸਿਰਫ ਅਠਵੰਜਾ ਪਰਸੈਂਟ, ਅਠਵੰਜਾ ਪਰਸੈਂਟ ਕਨਵਿਕਸ਼ਨ ਰੇਟ ਸੀਗਾ। ਸਜ਼ਾ ਦੀ ਦਰ ਕਿੰਨੀ ਸੀ? ਅਠਵੰਜਾ ਪਰਸੈਂਟ। ਇਹ ਅੰਕੜੇ ਚੱਕ ਕੇ ਦੇਖ ਲਓ, ਮੈਂ ਨਹੀਂ ਕਹਿੰਦਾ, ਡਿਪਾਰਟਮੈਂਟ ਚੱਕ ਕੇ ਦੇਖ ਲਓ। ਔਰ ਸਾਡੀ ਸਰਕਾਰ ਆਈ ਹੈਗੀ, ਤਿੰਨਾਂ ਸਾਲਾਂ 'ਚ ਅਸੀਂ ਕਨਵਿਕਸ਼ਨ ਰੇਟ ਛਿਆਸੀ ਪਰਸੈਂਟ, ਛਿਆਸੀ ਪਰਸੈਂਟ ਤੇ ਲੈ ਗਏ। ਬਹੁਤ ਵੱਡੀ ਅਚੀਵਮੈਂਟ ਆ ਸਰਕਾਰ ਦੀ। ਸੋ ਅਸੀਂ ਇਹਨੂੰ ਸੌ ਪਰਸੈਂਟ ਕਰਨਾਗਾ, ਸੌ ਪਰਸੈਂਟ ਤੱਕ ਲੈ ਕੇ ਜਾਣਾਗਾ। ਇੱਥੋਂ ਪਤਾ ਲੱਗਦਾ ਕਿਸ ਤਰ੍ਹਾਂ ਅਸੀਂ ਪੰਜਾਬ ਪੁਲਿਸ ਨੂੰ ਤਕੜਾ ਕਰ ਰਹੇ ਹਾਂ, ਉਹਦੇ ਇਨਵੈਸਟੀਗੇਸ਼ਨ ਵਿੰਗ ਨੂੰ ਤਕੜਾ ਕਰ ਰਹੇ ਹਾਂ, ਉਹਨਾਂ ਨੂੰ ਨਵੇਂ-ਨਵੇਂ ਇਕਵਿਪਮੈਂਟ ਲੈ ਕੇ ਦੇ ਰਹੇ ਹਾਂਗੇ। ਥੋੜੇ ਦਿਨ ਪਹਿਲਾਂ ਹੀ ਅਸੀਂ ਜਿਹੜਾ ਐਂਟੀ ਡਰੋਨ ਸਿਸਟਮ ਆ, ਉਹਨੂੰ ਡਿਵੈਲਪ ਕਰਨ ਦੇ ਲਈ ਤਿੰਨ ਐਗਜੀਬਿਸ਼ਨ ਜਿਹੜੀਆਂ ਲਗਵਾਈਆਂ ਸੀਗੀਆਂ, ਤਿੰਨ ਅਸੀਂ ਪ੍ਰੈਜੈਂਟੇਸ਼ਨਾਂ ਲੱਗੀਆਂ ਨੇ ਤਿੰਨ ਕੰਪਨੀਆਂ ਤੋਂ। ਆਉਣ ਵਾਲੇ ਸਮੇਂ 'ਚ ਜਿਹੜਾ ਬਾਰਡਰ ਤੋਂ ਪਾਰ ਨਸ਼ਾ ਆਉਂਦਾਗਾ, ਜਿਹੜਾ ਡਰੋਨ ਦੇ ਰਾਹੀਂ ਨਸ਼ਾ ਆਉਂਦਾਗਾ, ਉਹਨੂੰ ਵੀ ਰੋਕਣ ਦੇ ਲਈ ਅਸੀਂ ਐਂਟੀ ਡਰੋਨ ਸਿਸਟਮ ਜਿਹੜਾ ਉਹ ਡਿਵੈਲਪ ਕਰ ਰਹੇ ਹਾਂ, ਤਾਂ ਕਿ ਜਦੋਂ ਡਰੋਨ ਬਾਹਰੋਂ ਆਉਂਦਾ ਹੈਗਾ ਤਾਂ ਉਹਨੂੰ ਐਂਟੀ ਡਰੋਨ ਗਨ ਦੇ ਨਾਲ ਰਾਸਤੇ 'ਚ ਤੋੜਿਆ ਜਾਵੇ। ਉਹ ਨੈਟਵਰਕ ਜਦੋਂ ਟੁੱਟੂਗਾ ਤਾਂ ਮੈਂ ਸਮਝਦਾ ਪੰਜਾਬ ਜਿਹੜਾ ਉਹ ਇਸ ਮੁਹਿੰਮ 'ਚ ਸਫਲ ਹੋਊਗਾ।
जैसे नशा तस्कर ने सर, वो अपने ਪਿੰਡ के काम छोड़ते हैं, दूसरे क्षेत्र में जाकर माल बेच रहे हैं। जैसे ये ल- लंगड़ोआ हो गया, अपने ਚ माल नहीं बेचते ਨੇ। पुलिस की पूरी सख्ती ਉੱਥੇ है, लेकिन दूसरे एरिया से माल जाकर बेचते हैं। रैल माजरा बलाचौर में सरेआम बिक रहा है, ਉੱਥੇ तीन नौजवान मर चुके हैं पहले, ਉਹਨਾਂ ਦੇ ਮਾਪੇ ਕੁਝ ਨਹੀਂ ਬੋਲਦੇ हैं।
ਬਿਲਕੁਲ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਰੈਲ ਮਾਜਰੇ ਦੀ ਗੱਲ ਕੀਤੀ ਆ, ਮੈਂ ਐਸਐਸਪੀ ਸਾਹਿਬ ਨੂੰ ਹਦਾਇਤ ਕਰੂੰਗਾ ਕਿ ਤੁਰੰਤ ਉੱਥੇ ਟੀਮਾਂ ਭੇਜ ਕੇ, ਜਿਹੜੇ ਵੀ ਪੱਤਰਕਾਰ ਸਾਹਿਬਾਨ ਨੇ ਗੱਲ ਕੀਤੀ, ਉੱਥੇ ਜਾ ਕੇ ਤੁਰੰਤ ਹਮਲਾ ਬੋਲੋ, ਕਿਸੇ ਨੂੰ ਬਖਸ਼ੋ ਨਾ। ਜਿਹੜਾ ਆਪਦਾ ਪਿੰਡ ਛੱਡ ਕੇ ਜਾਂਦਾ ਦੂਸਰੇ ਪਿੰਡ, ਤੁਸੀਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਮੈਂ ਸਮਝਦਾ ਇਸ ਤਰ੍ਹਾਂ ਦੇ ਉੜਨ ਦਸਤਿਆਂ ਦਾ ਅ, ਜਿਹੜਾ ਗਠਨ ਕਰੋ, ਤਾਂ ਕਿ ਜਿੱਥੇ ਵੀ ਕੋਈ ਜਾਂਦਾਗਾ ਉੱਥੇ ਜਾ ਕੇ ਉਹਨੂੰ ਉੱਥੇ ਦਬੋਚਿਆ ਜਾਵੇ, ਉਹਦੇ ਖਿਲਾਫ ਕਾਰਵਾਈ ਹੋਵੇ।
ਸਰ, ਐਫ ਆਈ ਆਰ ਹੋਈ ਦੋ ਗ੍ਰਾਮ, ਜੋ, ਜੋ ਪੀਂਦੇ ਨੇ ਦੋ ਗ੍ਰਾਮ, ਤਿੰਨ ਗ੍ਰਾਮ, ਚਾਰ ਗ੍ਰਾਮ, ਇਹ ਸਭ ਫੜੇ ਜਾ ਰਹੇ ਜਬ
ਪਿਛਲੇ ਦਿਨੀ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕਰਦੇ ਹੋਏ ਨਸ਼ਿਆਂ ਦੇ ਵਿਰੁੱਧ ਇੱਕ ਬਹੁਤ ਵੱਡੇ ਜੰਗ ਦਾ ਐਲਾਨ ਕੀਤਾ ਗਿਆ। ਯੁੱਧ ਨਸ਼ਿਆਂ ਦੇ ਵਿਰੁੱਧ ਉਹਦੀ ਸ਼ੁਰੂਆਤ ਪੰਜਾਬ 'ਚ ਹੋਈ ਆ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਮੈਨੂੰ ਮੈਨੂੰ ਇਸ ਕਮੇਟੀ ਦਾ ਮੁਖੀ ਬਣਾਇਆ ਗਿਆ, ਜੋ ਸਬ ਕਮੇਟੀ ਦਾ ਗਠਨ ਕੀਤਾ ਗਿਆ, ਜਿਹਦੇ ਵਿੱਚ ਮੇਰੇ ਨਾਲ ਚਾਰ ਕੈਬਨਿਟ ਦੇ ਮੇਰੇ ਮੰਤਰੀ ਸਾਹਿਬਾਨ, ਸਾਥੀ ਸਾਹਿਬਾਨ, ਉਹਨਾਂ ਦੀ ਡਿਊਟੀ ਜਿਹੜੀ ਲਾਈ ਗਈ ਆ। ਪੂਰੇ ਪੰਜਾਬ ਦੇ ਅੰਦਰ ਅਸੀਂ ਜ਼ਿਲ੍ਹਾ ਪੱਧਰ ਤੇ ਜਾ ਕੇ ਮੀਟਿੰਗਾਂ ਕਰ ਰਹੇ ਹਾਂ। ਅੱਜ ਉਸੇ ਲੜੀ ਦੇ ਤਹਿਤ ਨਵਾਂ ਸ਼ਹਿਰ ਚ ਆਇਆਂਗੇ। ਨਵਾਂ ਸ਼ਹਿਰ ਦੇ ਸਾਰੇ ਅਧਿਕਾਰੀਗਣ ਦੇ ਨਾਲ ਐਸਐਸਪੀ ਸਾਹਿਬਾਨ, ਡੀਸੀ ਸਾਹਿਬਾਨ, ਸੀਐਮਓ ਸਾਹਿਬਾਨ, ਸਾਰੇ ਅਫਸਰ ਸਾਹਿਬਾਨ ਔਰ ਪੋਲੀਟੀਕਲ ਕਲਾਸ ਪੋਲੀਟੀਕਲ ਕਲਾਸ ਦੇ ਨੁਮਾਇੰਦੇ, ਸਾਡੇ ਸਾਰੇ ਚੇਅਰਮੈਨ ਸਾਹਿਬਾਨ ਆਏ ਨੇਗੇ। ਬਹੁਤ ਅੱਛੀ ਮੀਟਿੰਗ ਹੋਈ ਆ ਔਰ ਸਾਰਿਆਂ ਨੂੰ ਸਖਤ ਹਦਾਇਤ ਜਾਰੀ ਕੀਤੀ ਆ ਕਿ ਬਿਲਕੁਲ ਨਸ਼ਿਆਂ ਦੇ ਵਿਰੁੱਧ ਜੋ ਯੁੱਧ ਦਾ ਐਲਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਗਾ, ਇਹਦੇ ਵਿੱਚ ਜ਼ੀਰੋ ਟੋਲਰੈਂਸ ਆ। ਚਾਹੇ ਕੋਈ ਅਧਿਕਾਰੀ, ਚਾਹੇ ਕੋਈ ਪੋਲੀਟੀਕਲ ਕਲਾਸ ਕਲਾਸ ਦਾ ਬੰਦਾ, ਜਿਹੜਾ ਵੀ ਇਸ ਕੰਮ 'ਚ ਪਾਇਆ ਗਿਆ, ਉਹਦੇ ਖਿਲਾਫ ਸਖਤ ਐਕਸ਼ਨ ਹੋਊਗਾ। ਔਰ ਨਸ਼ੇ ਕਰਨ ਵਾਲੇ ਜਿਹੜੇ ਪਰਿਵਾਰ ਨੇ ਜਾਂ ਨਸ਼ੇ ਕਰਨ ਵਾਲਾ ਕੋਈ ਵਿਅਕਤੀ ਆ, ਉਹਦੇ ਨਾਲ ਹਮਦਰਦੀ ਭਰਿਆ ਰਵੱਈਆ ਅਪਣਾ ਕੇ ਉਹਨੂੰ ਤੁਰੰਤ ਹਸਪੀਟਲ 'ਚ ਦਾਖਲ ਕਰਾਇਆ ਜਾਵੇ। ਔਰ ਜਿਹੜਾ ਡਰੱਗ ਪੈਡਲਰ ਆ, ਜਿਹੜਾ ਨਸ਼ੇ ਵੇਚਦਾ ਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਹਨੂੰ ਕਿਸੇ ਵੀ ਲੈਵਲ ਤੇ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਅੰਤਮ ਦੌਰ 'ਚ ਲੜਾਈ ਦਾਖਲ ਹੋ ਚੁੱਕੀ ਆ। ਪਿਛਲੇ ਤਿੰਨ ਸਾਲਾਂ ਤੋਂ ਸਰਕਾਰ ਲਗਾਤਾਰ ਨਸ਼ਿਆਂ ਦੇ ਵਿਰੁੱਧ ਆਪਣਾ ਯਤਨ ਤੇਜ਼ ਕੀਤਾ ਹੋਇਆ ਹੈਗਾ, ਨਸ਼ਿਆਂ ਦੇ ਖਿਲਾਫ ਲੜਾਈ ਲੜ ਰਹੇ ਹਾਂਗੇ ਅਸੀਂ। ਹੁਣ ਜਿਹੜਾ ਮੈਂ ਸਮਝਦਾ ਅੰਤਮ ਵਾਰ, ਆਖਰੀ ਹੱਲਾ ਜਿਹੜਾ ਉਹ ਨਸ਼ਾ ਪੈਡਲਰ ਦੇ ਖਿਲਾਫ ਸ਼ੁਰੂ ਹੋਇਆਗਾ। ਪੂਰੇ ਪੰਜਾਬ ਦੇ ਅੰਦਰ ਇੱਕ ਵੱਡਾ ਮਾਹੌਲ ਬਣਿਆ ਹੋਇਆ ਹੈਗਾ। ਜਿੱਥੇ ਵੀ ਕੋਈ ਨਸ਼ਾ ਕਰਦਾ ਮਿਲ ਗਿਆ ਜਾਂ ਅੱਜ ਨਸ਼ਾ ਵੇਚਣ ਵਾਲਾ ਮਿਲ ਗਿਆ, ਉਹਦੇ ਖਿਲਾਫ ਪੁਲਿਸ ਜਿਹੜੀ ਆ ਉਹ ਸਖਤ ਐਕਸ਼ਨ ਲੈ ਰਹੀ ਆ। ਮੈਨੂੰ ਮਾਨਯੋਗ ਐਸਐਸਪੀ ਸਾਹਿਬ ਨੇ ਦੱਸਿਆ, ਡੀਸੀ ਸਾਹਿਬਾਨ ਨੇ ਦੱਸਿਆ ਕਿ ਨਵਾਂਸ਼ਹਿਰ ਡਿਸਟ੍ਰਿਕਟ ਦੇ ਅੰਦਰ ਚਾਰ ਸੌ ਛਿਆਹਠ ਪਿੰਡ ਨੇਗੇ ਔਰ ਚਾਰ ਸੌ ਛਿਆਹਠ ਪਿੰਡਾਂ ਦੇ ਅੰਦਰ ਡਿਫੈਂਸ ਦੀਆਂ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਉਹ ਬਣੀਆਂ ਹੋਈਆਂ ਨੇਗੀਆਂ, ਸੋ ਜਿਹੜੀਆਂ ਕਿ ਇਸ ਨਸ਼ਾ ਰੋਕੂ ਮੁਹਿੰਮ ਦੇ ਅੰਦਰ ਆਪਣਾ ਬਹੁਤ ਐਕਟਿਵ ਰੋਲ ਅਦਾ ਕਰ ਰਹੀਆਂ ਨੇਗੀਆਂ, ਬੜਾ ਪੋਜ਼ਿਟਿਵ ਰੋਲ ਨਿਭਾ ਰਹੀਆਂ ਨੇਗੀਆਂ। ਔਰ ਇਹਨਾਂ ਤੇ ਮੈਂ ਦੇਖਿਆ ਕਾਫੀ ਸਾਰੇ ਜਿਹੜੇ ਸ਼ਹਿਰ ਦੇ ਇਲਾਕੇ ਨੇ, ਜਿੱਥੇ ਐਮਸੀ ਸਾਹਿਬਾਨ ਨੂੰ ਨਾਲ ਲੈ ਕੇ ਉਹਨਾਂ ਦੇ ਵੀ ਕਮੇਟੀਆਂ ਬਣਾਈਆਂ ਹੋਈਆਂ ਨੇ, ਲਗਭਗ ਪੱਚੀ ਕਮੇਟੀਆਂ ਉਹ ਬਣਾ ਰੱਖੀਆਂ ਨੇਗੀਆਂ। ਸੋ ਇੱਥੋਂ ਪਤਾ ਲੱਗਦਾਗਾ ਕਿ ਨਵਾਂ ਸ਼ਹਿਰ ਦੀ ਪੁਲਿਸ ਜਿਹੜੀ ਆ ਜਾਂ ਨਵਾਂ ਸ਼ਹਿਰ ਦਾ ਪ੍ਰਸ਼ਾਸਨ ਜਿਹੜਾ ਉਹ ਲਗਾਤਾਰ ਪ੍ਰੋ ਐਕਟਿਵ ਹੋ ਕੇ ਇਸ ਕੰਮ 'ਚ ਲੱਗਿਆ ਹੋਇਆ ਹੈਗਾ। ਜਿੱਥੇ ਵੀ ਇਹਨਾਂ ਨੇ ਹੌਟ ਸਪੌਟ, ਲਗਭਗ ਪੰਦਰਾਂ ਹੌਟ ਸਪੌਟ ਜਿਹੜੇ ਨੇ ਉਹ ਆਇਡੈਂਟੀਫਾਈ ਕੀਤੇ ਨੇਗੇ। ਹੁਣ ਵੀ ਇਹਨਾਂ ਦਾ ਕਾਸੋ ਆਪਰੇਸ਼ਨ ਵੀ ਜਾਰੀ ਆ ਔਰ ਜਿਹੜੀਆਂ ਹੋਰ ਵੀ ਕਿਤੇ ਆਪਰੇਸ਼ਨ ਕਰਨੇ ਲੱਗੇ ਆਉਣ ਵਾਲੇ ਸਮੇਂ ਤੁਹਾਨੂੰ ਦੇਖਣ ਨੂੰ ਮਿਲਣਗੇ। ਔਰ ਇਸ ਤੋਂ ਬਿਨਾਂ ਸੀਐਮਓ ਸਾਹਿਬਾਨ ਨੇ ਦੱਸਿਆਗਾ ਕਿ ਸਾਡੇ ਕੋਲੇ ਲਗਭਗ ਪ੍ਰਬੰਧ ਮੁਕੰਮਲ ਆ, ਜਿੱਥੇ ਘਾਟਾਂ ਨੇਗੀਆਂ ਉਹ ਵੀ ਮੈਨੂੰ ਨੋਟ ਕਰਾਈਆਂ ਨੇਗੀਆਂ ਤਾਂ ਕਿ ਉਹਨਾਂ ਘਾਟਾਂ ਨੂੰ ਆਉਣ ਵਾਲੇ ਸਮੇਂ 'ਚ ਪੂਰਾ ਕੀਤਾ ਜਾਵੇ। ਸੋ ਮੇਰਾ ਕਹਿਣ ਦਾ ਭਾਵ ਆ ਕਿ ਜੋ ਨਸ਼ਿਆਂ ਦੀ ਸ਼ੁਰੂਆਤ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਸਮੇਂ 'ਚ ਹੋਈ ਸੀ, ਜਦੋਂ ਪੰਜਾਬ ਦੇ ਅੰਦਰ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਅਕਾਲੀ ਦਲ ਬੀਜੇਪੀ ਦਾ ਰਾਜ ਰਿਹਾ ਜਾਂ ਸਤਾਰਾਂ ਤੋਂ ਲੈ ਕੇ ਬਾਈ ਤੱਕ ਕਾਂਗਰਸ ਪਾਰਟੀ ਦਾ ਰਾਜ ਰਿਹਾ, ਉਸ ਸਮੇਂ ਪੰਜਾਬ ਦੇ ਅੰਦਰ ਸਿੰਥੈਟਿਕ ਡਰੱਗ ਉਸ ਸਮੇਂ ਪੰਜਾਬ ਦੇ ਅੰਦਰ ਚਿੱਟਾ, ਜਿਹਦਾ ਨਾਮ ਕਦੇ ਕੋਈ ਪੰਜਾਬ ਦਾ ਵਿਅਕਤੀ ਜਾਣਦਾ ਨਹੀਂ ਹੁੰਦਾ ਸੀ, ਜੇਕਰ ਤੁਸੀਂ ਜਾ ਕੇ ਕਿਸੇ ਪੰਜਾਬ ਦੇ ਬਜ਼ੁਰਗ ਨੂੰ ਪੁੱਛੋਗੇ ਤਾਂ ਉਹ ਚਿੱਟੇ ਦਾ ਨਾਮ ਤੱਕ ਨਹੀਂ ਜਾਣਦੇ ਸੀਗੇ। ਪੰਜਾਬ ਦੇ ਅੰਦਰ ਪਹਿਲੀ ਵਾਰ ਕਦੋਂ ਇਹ ਨਾਂ ਇੰਟਰੋਡਿਊਸ ਹੋਇਆਗਾ, ਪੰਜਾਬ 'ਚ ਪਹਿਲੀ ਵਾਰ ਕਦੋਂ ਲੋਕ ਚਿੱਟੇ ਨੂੰ ਜਾਣਨ ਲੱਗੇ ਨੇ? ਉਸ ਸਮੇਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਰਾਜ ਸੀਗਾ। ਔਰ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਮੱਥੇ ਨੂੰ ਲਾ ਕੇ ਤਲਵੰਡੀ ਸਾਬੋ ਤੋਂ ਠੀਕ ਪੈਂਤੀ ਕਿਲੋਮੀਟਰ ਦੂਰ ਖੜੇ ਹੋ ਕੇ ਕਿਹਾ ਸੀਗਾ ਦੋ ਹਜ਼ਾਰ ਸਤਾਰਾਂ 'ਚ ਕਿ ਮੈਂ ਚਾਰ ਹਫ਼ਤਿਆਂ 'ਚ ਪੰਜਾਬ 'ਚੋਂ ਨਸ਼ਾ ਖਤਮ ਕਰ ਦੂੰਗਾ, ਪਰ ਲੇਕਿਨ ਉਹ ਆਪਣੀ ਲਗਭਗ ਸਾਢੇ ਚਾਰ ਸਾਲ ਸਰਕਾਰ ਚਲਾ ਕੇ ਚਲੇ ਗਏ, ਪਰ ਨਸ਼ਾ ਪੰਜਾਬ 'ਚੋਂ ਖਤਮ ਨਹੀਂ ਹੋਇਆ। ਛੇ ਮਹੀਨੇ ਉਹਨਾਂ ਦੇ ਸਾਥੀ ਚੰਨੀ ਸਾਹਿਬ ਨੇ ਸਰਕਾਰ ਚਲਾਈ, ਛੇ ਮਹੀਨੇ 'ਚ ਉਹ ਵੀ ਖਤਮ ਨਹੀਂ ਕਰ ਸਕੇ। ਪਰ ਲੇਕਿਨ ਪਿਛਲੇ ਤਿੰਨਾਂ ਸਾਲਾਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਸਿਰ ਤੋੜ ਯਤਨ ਕਰ ਰਹੇ ਨੇਗੇ, ਲਗਾਤਾਰ ਹਮਲਾ ਬੋਲ ਰਹੇ ਨੇ। ਜਿੰਨੀਆਂ ਰਿਕਵਰੀਆਂ ਜਿੰਨੀਆਂ ਰਿਕਵਰੀਆਂ ਪਿਛਲੇ ਪੰਦਰਾਂ ਸਾਲ 'ਚ ਨਹੀਂ ਹੋਈਆਂ ਸੀਗੀਆਂ, ਉਹਨੇ ਤਿੰਨ ਸਾਲ 'ਚ ਹੋਈਆਂ ਨੇਗੀਆਂ। ਔਰ ਬਹੁਤ ਸਾਰੇ ਨਸ਼ਾ ਤਸਕਰਾਂ ਜਿਹੜੇ ਨੇ ਉਹ ਜੇਲ੍ਹਾਂ 'ਚ ਬੰਦ ਨੇਗੇ, ਉਹਨਾਂ ਦੀ ਪ੍ਰਾਪਰਟੀ ਅਟੈਚ ਕੀਤੀ ਗਈ ਆ, ਉਹਨਾਂ ਦੇ ਜਿਹੜੇ ਨੇ ਘਰ ਘਰਾਂ ਦੇ ਜਿਹੜਾ ਹਮਲਾ ਹੋ ਰਿਹਾ ਹੈਗਾ, ਤਾਂ ਕਿ ਪੰਜਾਬ ਦੇ ਅੰਦਰੋਂ ਅਸੀਂ ਨਸ਼ੇ ਨੂੰ ਜੜ੍ਹ ਤੋਂ ਖਤਮ ਕਰ ਸਕੀਏ। ਸੋ ਮੇਰੀ ਸਾਰੇ ਅਫਸਰ ਸਾਹਿਬਾਨ ਨੂੰ ਮੈਂ ਬੇਨਤੀ ਕੀਤੀ ਹੈ ਇਸ ਮੀਟਿੰਗ ਦੇ ਜ਼ਰੀਏ ਕਿ ਬਿਲਕੁਲ ਤੁਹਾਡੀ ਅਕਾਊਂਟੇਬਿਲਟੀ ਤੈਅ ਹੋਊਗੀ। ਜੇਕਰ ਕੋਈ ਤੁਹਾਡੇ 'ਚੋਂ ਵੀ ਇਸ ਕੰਮ 'ਚ ਪਾਇਆ ਗਿਆ ਤਾਂ ਉਹਦੇ ਖਿਲਾਫ ਵੀ ਸਖਤ ਐਕਸ਼ਨ ਹੋਊਗਾ। ਹਾਂ, ਜਿਹਨੇ ਕੋਈ ਕਿਸੇ ਨੂੰ ਬਖਸ਼ਿਆ, ਕਿਸੇ ਨੂੰ ਛੱਡਿਆ, ਕਿਸੇ ਨੇ ਹਮਦਰਦੀ ਬਣਾਈ, ਤਾਂ ਉਹਦੇ ਖਿਲਾਫ ਵੀ ਸਖਤ ਐਕਸ਼ਨ ਹੋਊਗਾ। ਸੋ ਮੈਂ ਸਮਝਦਾ ਇਸ ਮੁਹਿੰਮ ਜਿਹੜੀ ਆ ਉਹ ਸਿਖਰਾਂ ਤੇ ਆ ਔਰ ਪੰਜਾਬ ਦੇ ਲੋਕ ਬਹੁਤ ਪਿਆਰ ਕਰ ਰਹੇ ਨੇ। ਮੈਨੂੰ ਮੈਂ ਮੈਂ ਵੀ ਅੱਜ ਕਾਫੀ ਸਾਰੀਆਂ ਵੀਡੀਓ ਦੇਖੀਆਂ ਨੇਗੀਆਂ ਕਿ ਲੋਕ ਬਹੁਤ ਇਸ ਮੁਹਿੰਮ ਦੀ ਜਿਹੜੀ ਆ ਉਹ ਸਲਾਹਨਾ ਕਰ ਰਹੇ ਨੇ, ਕਿਉਂਕਿ ਕੱਲ੍ਹ ਮੈਂ ਇੱਕ ਕਾਸੋ ਆਪਰੇਸ਼ਨ 'ਚ ਪਠਾਨਕੋਟ ਗਿਆ ਸੀਗਾ। ਉੱਥੇ ਪਠਾਨਕੋਟ ਜਾ ਕੇ ਪਤਾ ਲੱਗਿਆ ਕਿ ਕਾਫੀ ਸਾਰਾ ਨਸ਼ਾ ਜਿਹੜਾ ਉਹ ਹਿਮਾਚਲ ਦੀ ਤਰਫੋਂ ਆ ਰਿਹਾ। ਹਿਮਾਚਲ ਸਟੇਟ ਦੇ ਕਾਫੀ ਸਾਰੇ ਪਿੰਡਾਂ 'ਚ ਨਸ਼ਾ ਲਿਆ ਕੇ ਪੰਜਾਬ 'ਚ ਵੇਚਣ ਦਾ ਕੰਮ ਕੀਤਾ ਜਾਂਦਾ ਹੈ। ਮੈਂ ਕੱਲ੍ਹ ਹੀ ਅਫਸਰ ਸਾਹਿਬਾਨ ਨੂੰ ਹਦਾਇਤ ਜਾਰੀ ਕੀਤੀ ਹੈ ਕਿ ਹਿਮਾਚਲ ਸਰਕਾਰ ਨਾਲ ਰਾਬਤਾ ਕਾਇਮ ਕਰਕੇ ਹਿਮਾਚਲ ਦੇ ਵਿੱਚ ਕਿਉਂ ਕਾਂਗਰਸ ਪਾਰਟੀ ਦੀ ਕੱਲ੍ਹ ਹੀ ਮੈਂ ਦੇਖੇ ਨੇ ਬਹੁਤ ਸਾਰੇ ਕੇਸ ਜਿਹੜੇ ਨੇ ਨਵਾਂਸ਼ਹਿਰ ਪੁਲਿਸ ਦੇ ਉਹ ਵੀ ਆਏ ਨੇ, ਜਿੱਥੇ ਵੱਡੀ ਕੁਆਂਟੀਟੀ ਵਾਲੇ ਕੇਸ ਫੜੇ ਗਏ ਨੇ। ਮੈਂ ਤਾਂ ਹੁਣੀ ਜਦੋਂ ਮੀਟਿੰਗ ਕਰ ਰਿਹਾ ਸੀ, ਸਾਡੇ ਡਿਸਟ੍ਰਿਕਟ ਅਟਾਰਨੀ ਨੇ ਦੱਸਿਆ ਗਿਆ ਕਿ ਇੱਕ ਵੀ ਡਿਫਾਲਟਰ ਦੀ ਬੇਲ ਨਹੀਂ ਹੋਈ ਔਰ ਛਿਆਸੀ ਪਰਸੈਂਟ ਤੋਂ ਉੱਪਰ ਜਿਹੜੀ ਕਨਵਿਕਸ਼ਨ ਰੇਟ ਆ। ਔਰ ਬਲਕਿ ਆਹ ਤਿੰਨ ਮਹੀਨਿਆਂ ਦਾ ਜਿਹੜਾ ਜਿਹੜਾ ਲੈ ਕੇ ਜਨਵਰੀ, ਫਰਵਰੀ ਤੇ ਮਾਰਚ ਮਹੀਨਾ ਚੱਲ ਰਿਹਾ, ਇਹਦੇ ਅੰਦਰ ਨੜਿਨਵੇਂ ਪਰਸੈਂਟ ਨੜਿਨਵੇਂ ਪਰਸੈਂਟ ਛਿਆਲੀ ਕੇਸ ਡਿਸਾਈਡ ਹੋਏ ਨੇਗੇ, ਛਿਆਲੀ ਕੇਸ ਡਿਸਾਈਡ ਹੋਏ ਨੇ ਨਵਾਂ ਸ਼ਹਿਰ ਦੇ, ਜਿਹਦੇ ਅੰਦਰੋਂ ਚੁਤਾਲੀ ਕੇਸ ਜਿਹੜੇ ਨੇਗੇ ਉਹਨਾਂ 'ਚ ਸਜ਼ਾ ਹੋਈ ਆ। ਸੋ ਇਹ ਮੈਂ ਸਮਝਦਾ ਬਹੁਤ ਵੱਡਾ ਅੰਕੜਾ ਹੈਗਾ। ਇੱਥੋਂ ਪਤਾ ਲੱਗਦਾ ਹੈਗਾ ਇਹ ਬਹੁਤ ਤਸੱਲੀ ਬਖਸ਼ ਜਿਹੜਾ ਹੈਗਾ ਕਿ ਕਿੰਨੇ ਅੱਛੇ ਤਰੀਕੇ ਦੇ ਨਾਲ ਜਿਹੜੀ ਆ ਪੰਜਾਬ ਪੁਲਿਸ ਔਰ ਡਿਸਟ੍ਰਿਕਟ ਪ੍ਰਸ਼ਾਸਨ ਦਾ ਉਹ ਕੰਮ ਕਰ
ਸਰ, ਕਾਸੋ
ਉਹ ਜਿਹੜੇ ਪ੍ਰਾਪਰਟੀ ਸੀਜ਼ ਹੁੰਦੀ ਆ, ਪ੍ਰਾਪਰਟੀ ਸੀਜ਼ ਹੋਣ ਤੋਂ ਬਾਅਦ ਇੱਕ ਮੈਕੈਨਿਜ਼ਮ ਆ, ਇੱਕ ਸਿਸਟਮ ਬਣਿਆ ਹੋਇਆ ਹੈਗਾ। ਜਦੋਂ ਕੇਸ ਦਾ ਫੈਸਲਾ ਹੁੰਦਾ ਹੈਗਾ, ਫਿਰ ਇਹ ਜਿਹੜਾ ਦਿੱਲੀ ਭੇਜਿਆ ਜਾਂਦਾ ਹੈਗਾ ਔਰ ਦਿੱਲੀ ਸਰਕਾਰ ਕੋਲ ਜਾਂਦਾ ਹੈਗਾ, ਸੈਂਟਰ ਸਰਕਾਰ ਕੋਲ ਜਾਂਦਾ ਹੈਗਾ। ਉੱਥੇ ਕੰਪੀਟੈਂਟ ਅਥਾਰਟੀ ਬਣੀ ਹੋਈ ਆ, ਉਹ ਕੰਪੀਟੈਂਟ ਅਥਾਰਟੀ ਜਿਹੜੀ ਆ ਇਹਦੇ ਤੇ ਕਾਰਵਾਈ ਕਰ ਸਕਦੀ ਹੈ। ਸਾਰਾ ਮੈਨੂੰ ਲੱਗਦਾ I think ਕਿ ਹੰਡਰਡ ਪਰਸੈਂਟ ਪ੍ਰੋਸੀਜਰ ਜਿਹੜਾ ਉਹ ਡਿਸਟ੍ਰਿਕਟ ਪ੍ਰਸ਼ਾਸਨ ਉਹਨੂੰ ਫੋਲੋ।
ਸਰ, ਕਾਸੋ ਆਪਰੇਸ਼ਨ ਰਾਤ ਕੇ ਅੰਧੇਰੇ में क्यों नहीं होता? सुबह ਕਾਸੋ ਜਿਹੜਾ ਆਪਰੇਸ਼ਨ ਹੁੰਦਾ ਪੂਰੇ ਪੰਜਾਬ 'ਚ, ਉਹ दोपहर में ਹੁੰਦੀ, ਦਸ ਵਜੇ, ਅੱਠ ਵਜੇ, ਨੌ ਵਜੇ।
ਹੈ ਜੀ।
ਰਾਤ ਕੇ ਅੰਧੇਰੇ में क्यों नहीं ਹੁੰਦਾ? ਕਿਉਂਕਿ ਜਾਣਕਾਰੀ ਪਹਿਲੇ ਮਿਲ ਜਾਂਦੀ ਸਰ ਉਹਨਾਂ ਨੂੰ।
ਨਹੀਂ, ਤੁਸੀਂ ਤੁਹਾਡਾ ਤੁਹਾਡਾ ਸੁਜੈਸ਼ਨ ਆ ਗਿਆ, ਬਿਲਕੁਲ ਇਹਦੇ ਤੇ ਮੈਂ ਕਹਾਂਗਾ ਗੌਰ ਕਰਾਂਗੇ ਜੀ।
ਚੀਮਾ ਸਾਹਿਬ, ਇੱਕ ਕੁਐਸਚਨ ਹੈ ਮੇਰਾ ਸਰ।
ਦੇਖੋ, ਹਜੇ ਬਜਟ ਜਿਹੜਾ ਉਹ ਆਉਣਾ ਗਾ, ਤਿਆਰੀ ਚੱਲ ਰਹੀ ਹੈ। ਜਦੋਂ ਬਜਟ ਆਊਗਾ ਉਦੋਂ ਬਿਲਕੁਲ ਤੁਹਾਨੂੰ ਦੱਸਾਂਗੇ। ਹਲੇ ਬਜਟ ਤੋਂ ਪਹਿਲਾਂ ਕਿਸੇ ਵੀ ਗੱਲ ਦਾ ਕਹਿਣਾ ਉਹ ਉਚਿਤ ਨਹੀਂ ਹੋਊਗਾ।
ਸਰ, ਇੱਕ ਦੱਸਿਓ ਪੁਲਿਸ।
ਸਰ ਸਰ ਜਿੱਥੇ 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 ਨਸ਼ਾ।
ਵੱਲੋਂ ਗਿਆਰਾਂ ਸੌ ਰੁਪਇਆ। ਸਾਬਕਾ centre head teacher madam Kashmir Kaur, ਇਹਨਾਂ ਦੇ ਵੱਲੋਂ ਇੱਕ ਹਜ਼ਾਰ ਰੁਪਇਆ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਜੁੜ ਜੁੜ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਡਿਪਟੀ ਡੀਓ ਸਾਹਿਬ ਆ ਕੇ ਗਏ, ਉਹਨਾਂ ਦਾ, ਸਾਡੇ ਬੀਪੀਓ ਸਾਹਿਬ ਅਵਤਾਰ ਸਿੰਘ ਜੀ ਤੇ ਵੱਖ-ਵੱਖ ਸਕੂਲਾਂ ਤੋਂ ਆਏ ਸੀਐਚਈ ਸਾਹਿਬਾਨ, ਐਚਏ ਸਾਹਿਬਾਨ, ਅਧਿਆਪਕ ਸਾਹਿਬਾਨ ਤੇ ਇਸ ਸਕੂਲ ਦੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ, ਸਕੂਲ ਦੇ ਸਰਪੰਚ ਸਾਹਿਬ, ਐਸਐਮਸੀ ਕਮੇਟੀ ਤੇ ਸਾਰੇ ਹੀ ਬੱਚਿਆਂ ਦਾ ਧੰਨਵਾਦ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ, ਮੈਨੂੰ ਤਾਂ ਹੁਣ ਪੰਜ ਛੇ ਮਹੀਨੇ ਹੋਏ ਹੈ ਸਕੂਲ ਵਿੱਚ ਜੁਆਇਨ ਕੀਤੇ। ਇਸ ਤੋਂ ਪਹਿਲਾਂ ਜਿਹੜਾ ਸਟਾਫ ਹੈ, ਉਸਨੇ ਬਹੁਤ ਹੀ ਮਿਹਨਤ ਨਾਲ ਔਰ ਪਿੰਡ ਵਾਸੀਆਂ ਔਰ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਇਸ ਸਕੂਲ ਦੀ ਜਿਹੜੀ ਦਿੱਖ ਹੈ, ਵਾਕਿਆ ਹੀ ਬਹੁਤ ਸੋਹਣੀ ਬਣਾ ਦਿੱਤੀ ਹੈ। ਸੋ ਇੱਕ ਮੈਂ ਇਸ ਸਕੂਲ ਵਿੱਚ ਆ ਕੇ ਜਿਹੜੀ ਹੋਰ ਗੱਲ ਦੇਖੀ ਹੈ, ਇਸ ਤੋਂ ਪਹਿਲਾਂ ਮੈਨੂੰ ਵੱਖ-ਵੱਖ ਸਕੂਲਾਂ 'ਚ ਸੇਵਾ ਕਰਨ ਦਾ ਮੌਕਾ ਮਿਲਿਆ। ਸੈਸ਼ਨ ਸ਼ੁਰੂ ਹੁੰਦੇ ਸਾਰ ਹੀ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਜਿਹੜਾ ਆਪਾਂ ਕੰਮ ਕਰਦੇ ਹਾਂ ਤੇ ਉਹ ਨਿਰਵਿਘਨ ਪੂਰਾ ਹੋ ਜਾਂਦਾ ਹੈ। ਸੋ ਇਸ ਲਈ ਸਾਡਾ ਸਟਾਫ ਬਹੁਤ ਵਧਾਈ ਦਾ ਪਾਤਰ ਹੈ ਤੇ ਆਪਾਂ ਸਾਰੇ ਹੀ ਉਸ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠ ਕੇ ਉਹਦਾ ਓਟ ਆਸਰਾ ਲੈ ਕੇ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ, ਉਹ ਬਹੁਤ ਵਧੀਆ ਸਿਰੇ ਨਿਪਟ ਜਾਂਦਾ ਹੈ। ਸੋ ਸਾਰੇ ਹੀ ਵੀਰਾਂ ਦਾ ਇੱਕ ਵਾਰ ਫੇਰ ਤੋਂ ਇੱਥੇ ਪਹੁੰਚਣ ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਨਿੱਘੀ ਗੋਦ ਦਾ ਨਿੱਘ ਮਾਣ ਰਹੇ ਸਮੂਹ ਹਾਜ਼ਰੀਨ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਸਾਡੇ ਮੇਰੇ ਤੋਂ ਪਹਿਲਾਂ ਸਾਡੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਅੰਮ੍ਰਿਤ ਖਟਕੜ ਜੀ ਬਹੁਤ ਮਤਲਬ ਚਾਨਣਾ ਪਾ ਗਏ ਸਰਕਾਰ ਦੀ ਸਕੀਮਾਂ ਬਾਰੇ। ਤੇ ਬਾਕੀ ਮੈਂ ਇੱਕ ਬੱਚਿਆਂ ਦੇ ਮਾਤਾ ਪਿਤਾ ਤੋਂ, ਮਾਤਾ ਪਿਤਾ ਅਤੇ ਐਨ ਆਰ I ਸਭ ਨੂੰ ਇੱਕੋ ਬੇਨਤੀ ਕਰਨੀ ਆ ਵੀ ਸਰਕਾਰ ਸਰਕਾਰੀ ਸਕੂਲਾਂ ਦੀ ਸਹੂਲਤ ਅਮ, ਵੱਧ ਤੋਂ ਵੱਧ ਵਧੀਆ ਬਣਾਉਣ ਤੇ ਲੱਗੀ ਹੋਈ ਆ। ਵੈਲ ਐਜੂਕੇਟਡ ਸਾਡੇ ਕੋਲ ਅਧਿਆਪਕ ਨੇ। ਬਾਕੀ ਜਿਵੇਂ ਹੁਣ ਤੁਹਾਨੂੰ ਤੁਹਾਨੂੰ ਦੱਸਿਆ ਹੀ ਵੀ ਇਹ ਸਕੂਲ ਦੀ ਦੇਖ ਲਾ, ਤੁਹਾਨੂੰ ਪਤਾ ਲੱਗੇਗਾ ਵੀ ਸਰਕਾਰੀ ਸਕੂਲ ਦਾ ਅਧਿਆਪਕ ਕਿੰਨੀ ਮਿਹਨਤ ਨਾਲ ਕੰਮ ਕਰਦਾ। ਸਾਰੇ ਬੱਚਿਆਂ ਨੂੰ, ਉਹਨਾਂ ਦੇ ਮਾਤਾ ਪਿਤਾ ਨੂੰ, ਐਨ ਆਰ I ਸੰਸਥਾਵਾਂ ਨੂੰ, ਪਿੰਡ ਦੀ ਗ੍ਰਾਮ ਪੰਚਾਇਤ ਨੂੰ ਮੇਰੇ ਤੋਂ ਬੇਨਤੀ ਕਰਦਾ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਰਕਾਰੀ ਸਕੂਲ ਵਿੱਚ ਦਾਖਲ ਕਰਾਓ ਅਤੇ ਸਰਕਾਰ ਵੱਲੋਂ ਦਿੱਤੀਆਂ ਸਹੂਲਤਾਂ ਦਾ ਜਿੰਨਾ ਵੱਧ ਤੋਂ ਵੱਧ ਫਾਇਦਾ ਲੈ ਸਕਦੇ ਹੋ, ਓਨਾ ਫਾਇਦਾ ਲਓ। ਫੇਰ ਇੱਕ ਵਾਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।